ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਡੀਐਸਪੀ ਸਾਹਿਬ ਨਾਲ ਮਿਲੇ। ਦੇਖੋ, ਅਸੀਂ ਇੱਥੇ ਮਿਹਨਤਾਂ ਨਹੀਂ ਕਰਦੇ, ਨਾ ਅਸੀਂ ਪਹਿਲਾਂ ਕਦੇ ਕੀਤੀ। ਸਾਨੂੰ ਆਪਣਾ ਹੱਕ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਇਹ ਸਾਡੀ ਬੇਨਤੀ।
ਪਿੰਡ ਦਿਆਲਪੁਰ ਦੇ ਜੰਪਲ ਧਰਮਵੀਰ ਸੁਮਨ, ਜੋ ਕਰੀਬ 20 ਸਾਲ ਤੋਂ ਪਿੰਡ ਮਾਹਿਲ ਗਹਿਲਾ ਥਾਣਾ ਸਦਰ ਬੰਗਾ ਵਿਖੇ ਰਹਿ ਰਿਹਾ ਸੀ, ਰਾਤ ਉਸਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪਿਤਾ ਗੁਰਮੁਖ ਸਿੰਘ ਅਤੇ ਬੀਐਸਪੀ ਦੇ ਆਗੂਆਂ ਵੱਲੋਂ ਥਾਣਾ ਸਦਰ ਬੰਗਾ ਵਿਖੇ ਵਿਸ਼ਾਲ ਧਰਨਾ ਲਗਾਇਆ ਗਿਆ। ਇਸ ਦੌਰਾਨ ਉਹਨਾਂ ਨੇ ਧਰਮਵੀਰ ਦੇ ਸਹੁਰਾ ਪੱਖ ਤੇ ਦੋਸ਼ ਲਾਏ ਕਿ ਇਹਨਾਂ ਨੇ ਸਾਡਾ ਲੜਕਾ ਮਾਰ ਦਿੱਤਾ ਤੇ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਥਾਣੇ ਅੱਗੇ ਧਰਨਾ ਇਸੇ ਤਰੀਕੇ ਜਾਰੀ ਰਹੇਗਾ। ਉਹਨਾਂ ਇਹ ਵੀ ਕਿਹਾ ਕਿ ਜੇਕਰ ਸਾਨੂੰ ਧਰਮਵੀਰ ਦੀ ਲਾਸ਼ ਰੱਖ ਕੇ ਧਰਨਾ ਦੇਣਾ ਪਿਆ ਤਾਂ ਅਸੀਂ ਉਹ ਵੀ ਦੇਵਾਂਗੇ। ਮਾਹਿਲ ਗਹਿਲਾ ਵਾਸੀਆਂ ਦਾ ਦੋਸ਼ ਹੈ ਕਿ ਇਹ ਲੜਕਾ ਸ਼ਰਾਬ ਦਾ ਆਦੀ ਸੀ ਅਤੇ ਇਸ ਨੇ ਕਾਫੀ ਪੈਸੇ ਲੋਕਾਂ ਦੇ ਦੇਣੇ ਸਨ, ਇਸ ਕਰਕੇ ਹੋ ਸਕਦਾ ਹੈ ਕਿ ਇਸ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੋਵੇ। ਉਧਰ ਪੁਲਿਸ ਥਾਣਾ ਸਦਰ ਬੰਗਾ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ 174 ਦੀ ਕਾਰਵਾਈ ਉਸ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਕੀਤੀ ਗਈ ਹੈ।
ਸਾਡੇ ਨਾਲ ਮੇਰੇ ਦੇਰ ਸੀ, ਸਕਾ ਦੇਰ ਸੀ, ਜਿੱਦਾਂ ਦੇਰ ਮੇਰੇ ਨੇ ਵਹੁਟੀ ਤੋਂ ਬਹੁਤ ਆਪਣੀ ਤੋਂ ਦੁਖੀ ਸੀਗਾ। ਦੁਖੀ ਕਰਕੇ ਸਾਨੂੰ ਆ ਕੇ ਦੱਸਿਆ ਵੀ ਬਈ ਮੇਰੇ ਨਾਲ ਇੱਦਾਂ ਕਰਦੀ, ਇੱਦਾਂ ਕਰਦੀ। ਅਸੀਂ ਸਗੋਂ ਆਪਣੇ ਬੱਚੇ ਨੂੰ ਦੱਸਿਆ, ਅਸੀਂ ਕਿਹਾ ਪੁੱਤ ਇੱਦਾਂ ਨਹੀਂ, ਇੱਦਾਂ ਨਹੀਂ ਕਰੀਦੀ ਹੁੰਦੀ, ਕੋਈ ਗੱਲ ਨਹੀਂ, ਘਰ ਲੜਾਈਆਂ ਕੜਾਈਆਂ ਹੁੰਦੀਆਂ ਰਹਿੰਦੀਆਂ, ਵੀ ਤੁਸੀਂ ਰਲ ਮਿਲ ਕੇ ਰਿਹਾ ਕਰੋ। ਅਸੀਂ ਆਪਣੀ ਵਹੁਟੀ ਨੂੰ ਤਾਂ ਕੁਛ ਕਿਹਾ ਹੀ ਨਹੀਂ ਹੈਗਾ ਮਾੜੀ ਚੰਗੀ। ਤੇ ਇੱਥੋਂ ਬੜਾ ਸੋਹਣਾ ਸਾਡੇ ਦਿਆਲਪੁਰੋਂ ਆਇਆ, ਆ ਕੇ ਸਾਡੇ ਨਾਲ ਗੱਲਬਾਤ ਕੀਤੀ, ਰਾਤ ਰਿਹਾ, ਰੋਟੀ ਪਾਣੀ ਖਾਧਾ, ਨਹਾ ਧੋ ਕੇ ਸਵੇਰ ਨੂੰ ਉੱਠ ਕੇ ਗਿਆ।
ਆਪਣਾ ਭਰਾ ਤੋਰਿਆ ਸੀ।
ਜਾ ਕੇ ਵੀ ਪਤਾ ਨਹੀਂ ਉਹਨਾਂ ਨੇ ਭਾਜੀ ਸਾਡੇ ਨਾਲ ਕੀ ਉਹ ਸਾਡੇ ਮੁੰਡੇ ਨਾਲ ਕੀਤਾ ਸੀ। 4 ਲੱਖ ਰੁਪਈਆ ਜਿੱਦਾਂ ਸਹੁਰਿਆਂ ਨੇ ਆਪਣਾ ਮੁੰਡਾ ਤੋਰਿਆ ਸੀ, ਸਾਲਾ ਤੋਰਿਆ ਸੀ ਜਿੱਦਾਂ ਸਾਡੇ ਮੁੰਡੇ ਦਾ, ਤੇ 4 ਲੱਖ ਰੁਪਈਆ ਉਹਨੇ ਲਿਆ ਸੀਗਾ।
ਅੱਛਾ ਜੀ।
ਇਹਦੀ ਜਾਮਣੀ ਪਵਾਈ ਉਹ ਸੀ ਮੁੰਡੇ ਸਾਡੇ ਦੀ।
ਅੱਛਾ ਜੀ।
ਉਹ ਜਿਨ੍ਹਾਂ ਤੋਂ ਲਿਆ ਸੀ ਉਹ ਵੀ ਤੰਗ ਕਰਦੇ ਸੀ, ਜੇ ਇਹਦੇ ਸਹੁਰੇ ਸੀ, ਸਾਲਾ ਸੀ, ਸਹੁਰੇ ਸੀ, ਇਹ ਵੀ ਕੁੱਟਣ ਮਾਰਨ ਆਉਂਦੇ ਸੀ ਸਾਡੇ ਮੁੰਡੇ ਨੂੰ, ਦਿਨ ਰਾਤ ਧਮਕੀਆਂ ਦਿੰਦੇ ਸੀ। ਸਾਡੀ ਵਹੁਟੀ ਵੀ ਸਾਨੂੰ ਡਰਾਵੇ ਦਿੰਦੀ ਸੀ ਵੀ ਇਹ ਅਸੀਂ ਇੱਦਾਂ ਕਰ ਦੇਣੀ, ਉੱਦਾਂ ਕਰ ਦੇਣੀ। ਫੇਰ ਇਹਨੇ ਕੱਲ੍ਹ ਪਰਸੋਂ ਇਹਨੇ ਕਿਹਾ ਵੀ ਤੁਸੀਂ ਕੋਰੇ ਕਾਗਜ਼ ਤੇ ਪੇਪਰ ਤੇ ਸਾਈਨ ਕਰ ਦੇ ਧਰਮਵੀਰ ਨੂੰ। ਧਰਮਵੀਰ ਕਹਿੰਦਾ ਵੀ ਅਸੀਂ ਨਹੀਂ, ਕਹਿੰਦਾ ਮੈਂ ਸਾਈਨ ਨਹੀਂ ਕਰਨੇ ਹੈਗੇ, ਜੋ ਮੇਰੇ ਨਾਲ ਮਰਜ਼ੀ ਕਰ ਲਓ। ਇਹ ਨਹੀਂ ਪਤਾ ਵੀ ਹੁਣ ਉਹਨੇ ਕੀ ਕੀਤਾ ਕੀ ਨਹੀਂ ਕੀਤਾ। ਇਹ ਸਾਡੇ ਇਨਸਾਫ ਹੋਣਾ ਚਾਹੀਦਾ।
ਤੇ ਕਿੰਨੀ ਕੁ ਉਮਰ ਸੀ ਧਰਮਵੀਰ ਦੀ?
ਸੀਗੀ 35-36 ਕੁ ਸਾਲ ਦਾ ਸੀ।
ਹੈਗਾ 40।
40 ਸਾਲ ਦਾ ਰੱਖ ਲਓ, 40 ਸਾਲ ਦਾ।
40 ਸਾਲ ਦਾ। ਬੱਚੇ?
ਬੱਚੇ ਦੋ ਆ, 15 ਸਾਲ ਦਾ ਇੱਕ ਬੱਚਾ ਆ ਬੇਟਾ, ਇੱਕ 6-7 ਕੁ ਸਾਲਾਂ ਦਾ।
ਤੇ ਧਰਮਵੀਰ ਆਪ ਕੀ ਕਰਦਾ ਸੀ?
ਧਰਮਵੀਰ ਨੂੰ ਮੇਰੇ ਸਹੁਰੇ ਨੇ ਦੁਕਾਨ ਪਾ ਕੇ ਦਿੱਤੀ ਹੋਈ ਸੀ, ਜਿੱਦਾਂ ਟਾਇਰਾਂ ਪੈਂਚਰਾਂ ਦੀ ਸੀ।
ਤੇਰਾ ਪੈਂਚਰ
ਉਹ ਵਹੁਟੀ ਨੂੰ ਵੀ ਪਾ ਕੇ ਅਸੀਂ ਮਨਿਆਰੀ ਦੀ ਪਾ ਕੇ ਦਿੱਤੀ ਸੀ ਪਾਰਲਰ ਦੀ, ਉਹ
ਪਾਰਲਰ ਦੀ ਸੀ।
ਅੱਛਾ ਜੀ।
'ਚ ਕੱਪੜਾ ਲੀੜਾ ਪਾ ਕੇ ਦਿੱਤਾ, 5-4 4-5 ਲੱਖ ਰੁਪਈਆ ਉਹ 'ਤੇ ਲਾਇਆ ਸੀ, 4-5 ਲੱਖ ਇਹ 'ਤੇ ਲਾਇਆ ਸੀ।
ਮਤਲਬ ਰਹਿੰਦਾ ਸਹੁਰੀ ਸੀਗਾ?
ਸਹੁਰੇ ਨਹੀਂ ਸੀ ਰਹਿੰਦਾ, ਜਿੱਦਾਂ ਮੇਰੇ ਸਹੁਰੇ ਦੀ ਮਾਸੀ ਸੀ।
ਅੱਛਾ, ਸਹੁਰੇ।
ਉਹਦੇ ਧੀਆ ਪੁੱਤਾ ਹੈ ਨਹੀਂ ਸੀ। ਉਹ ਜਿੱਦਾਂ ਦੋਨੇ ਤੀਵੀਂ ਆਦਮੀ ਅੰਨੇ ਸੀ।
ਧਰਮਵੀਰ ਆਪਣੇ ਡੈਡੀ ਦੀ
ਤੇ ਜਿੱਦਾਂ ਸ਼ਰੀਕ ਉਹਦਾ ਕਹਿੰਦਾ ਸੀ ਵੀ ਇਹਦਾ ਕਿਹੜਾ ਧੀਆ ਪੁੱਤ ਆ, ਵੀ ਜੇ ਸ਼ਰੀਕ ਮਿਹਣੇ ਜਿੱਦਾਂ ਦਿੰਦੇ ਤੁਹਾਨੂੰ ਪਤਾ ਹੀ ਆ ਵੀ, ਇਸ ਕਰਕੇ ਮੇਰੇ ਸਹੁਰੇ ਨੇ ਆਪਣਾ ਪੁੱਤ ਉੱਥੇ ਵਿਆਹਿਆ ਸੀ ਗਵਲਾ।
ਹੁਣ ਕਿੱਦਾਂ ਘਟਨਾ ਕੀ ਵਾਪਰੀ ਆ? ਉਹਨੇ ਕੀ ਕੀਤਾ ਧਰਮਵੀਰ ਨੇ ਆਪਣੇ ਆਪ ਨੂੰ?
ਤਾਂ ਇਹ ਸਾਨੂੰ ਉਹ ਕਹਿੰਦੇ ਫਾਹਾ ਲੈ ਕੇ ਮੁੱਕਾ ਪਰ ਉਹਨੇ ਆਪ ਦਿੱਤਾ ਆ, ਅਸੀਂ ਇਹ ਕਹਿੰਦੇ ਆ ਉਹਨੇ ਮਾਰਿਆ ਆ।
ਤੁਸੀਂ ਉਹ ਕੁੜੀ ਵਾਲਿਆਂ ਤੇ ਕਹਿੰਦੇ ਕਿ ਕੁੜੀ ਵਾਲਿਆਂ ਨੇ ਮਾਰ ਦਿੱਤਾ।
ਹਾਂਜੀ, ਮਾਰਿਆ ਆ। ਜਦ ਟੌਰਚਰ ਕਰੀ ਜਾਣਾ ਹਰ ਵਕਤ, ਉਹਨੂੰ ਕਹੀ ਜਾਣਾ, ਬੋਲੀ ਜਾਣਾ, ਘਰ ਆ ਕੇ ਕੁੱਟਣਾ ਮਾਰਨਾ ਉਹਨੂੰ, ਤੇ ਧਮਕੀਆਂ ਬਾਹਰੋਂ ਵੀ ਦਵਾਉਣੀਆਂ, ਆਪ ਵੀ ਦੇਣੀਆਂ। ਤੇ ਉਹਨੂੰ ਇਹ ਨਹੀਂ ਪਤਾ ਉਹ ਆਪ ਲੈ ਕੇ ਮਰ ਗਿਆ, ਇਹ ਨਹੀਂ ਪਤਾ ਉਹਨੇ ਦਿੱਤਾ, ਪਰ ਅਸੀਂ ਤਾਂ ਇਹ ਕਹਿੰਦੇ ਵੀ ਸਾਡਾ ਮੁੰਡਾ ਸਾਡੇ ਕੋਲੋਂ ਬੜਾ ਸੋਹਣਾ ਆਇਆ।
ਤੇ ਪੁਲਿਸ ਨੂੰ ਤੁਸੀਂ ਇਹਦੀ ਜਾਣਕਾਰੀ ਦਿੱਤੀ?
ਅਸੀਂ 4-5 ਫੋਨ ਕੀਤੇ, ਸਾਡੀ ਕਹਿਣ ਤੇ ਆਏ ਨਹੀਂ। ਬਾਅਦ ਵਿੱਚ ਪਤਾ ਨਹੀਂ ਇਹਨੇ ਕਿੱਦਾਂ ਸੱਦਿਆ, ਸਾਡੀ ਪੰਚਾਇਤ ਨੇ ਪਤਾ ਨਹੀਂ ਕਿੱਦਾਂ ਨਹੀਂ ਸੱਦਿਆ, ਤੇ ਫੇਰ ਆਏ ਆਪਣੀ ਮਰਜ਼ੀ ਨਾਲ। ਕੋਈ ਉਹਨਾਂ ਨੂੰ ਸਵਾਲ ਜਵਾਬ ਨਹੀਂ ਪੁੱਛੇ ਨਹੀਂ, ਇਹ ਨਹੀਂ ਪਤਾ ਉਹਨਾਂ ਦਾ ਮੂੰਹ ਬੰਦ ਕੀਤਾ, ਇਹ ਨਹੀਂ ਪਤਾ ਕੋਈ ਵੱਡੇ ਸਿਫਾਰਸ਼ ਆਈ ਉਹ ਨਾ ਉਹ ਵੀ ਜਿਹੜੇ
ਪੁਲਿਸ ਨੇ ਹਾਲੇ ਤੁਹਾਡੀ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਨਹੀਂ ਕਾਰਵਾਈ, ਸਾਡੀ ਸੁਣਦੇ ਹੀ ਨਹੀਂ ਹੈਗੇ।
ਰਾਤੀ 8 ਵਜੇ ਤੱਕ ਰਹੇ।
ਅਸੀਂ ਕੱਲ੍ਹ 8-9 ਵਜੇ ਤੱਕ ਸਾਡੇ ਬੰਦੇ ਸਾਰੇ ਘਰਾਂ ਨੂੰ ਗਏ ਆਪਣੇ ਆਪਣੇ। ਸਾਨੂੰ ਮਰੇ ਦਾ ਫੋਨ ਕੀਤਾ ਆਪਣੇ ਜੇਠ ਨੂੰ, ਕਹਿੰਦੇ ਧਰਮਵੀਰ ਕਹਿੰਦੇ ਫਾਹਾ ਲੈ ਕੇ ਮਰ ਗਿਆ। ਬਸ ਇੰਨੀ ਗੱਲ ਕਹਿ ਕੇ ਇਹਨੂੰ ਸਗੋਂ ਕਿਹਾ, ਕਹਿੰਦਾ ਤੂੰ ਕਹਿੰਦਾ ਬਸ ਮਰਵਾਉਣਾ ਚਾਹੁੰਦੀ ਸੀ ਚੌਥ ਇਹ ਉਹਦੀ ਇਹਦੀ ਗੱਲ ਕੋਈ ਨਹੀਂ ਸਤਪਾਲ ਦੀ ਸੁਣੀ ਜਾਣੀ ਕਿ ਮੇਰੇ ਬੰਦੇ ਦੀ। ਤੇ ਦੂਜੀ ਗੱਲ ਵੀ ਉਹਨੇ ਇੰਨੀ ਗੱਲ ਕਹਿ ਕੇ ਫੋਨ ਕੱਟਣ ਦੀ ਗੱਲ ਕੀਤੀ। ਉਸ ਤੋਂ ਬਾਅਦ ਅਸੀਂ 2:30 ਸਾਨੂੰ ਇੱਕ ਤਾਂ ਰਿਸ਼ਤੇਦਾਰ ਇਕੱਠੇ ਕਰਦਿਆਂ ਨੂੰ ਲੱਗ ਗਿਆ, ਦੂਜੀ ਗੱਲ ਸਾਨੂੰ ਮੀਂਹ ਨੇ ਘੇਰ ਲਿਆ, ਤੀਜੀ ਗੱਲ ਸਾਨੂੰ ਇੱਥੇ ਟਰੈਕ ਨੇ ਘੇਰ ਲਿਆ। ਅਸੀਂ 2:30 ਵਜੇ ਆ ਕੇ ਇੱਥੇ ਮਾਲਾ ਵਿੱਚ ਵੜੇ, ਸਾਨੂੰ ਕਹਿੰਦੀ ਜੇ ਚੱਕ ਕੇ ਲੈ ਕੇ ਜਾਣਾ ਤਾਂ ਲੈ ਜਾਓ, ਨਹੀਂ ਤਾਂ ਅਸੀਂ ਚੱਕ ਕੇ ਫੂਕ ਦੇਣਾ। ਇਹ ਗੱਲ ਉਹਦੀ ਕਹਿਣ ਦੀ ਸੀ।
ਕੀ ਨਾਮ ਉਹਦਾ?
ਉਹਦਾ ਪਰਮਿੰਦਰ ਕੌਰ ਵਹੁਟੀ ਸਾਡੀ ਦਾ।
ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਾਡੇ ਮੁੰਡੇ ਦੀ ਮੌਤ ਦੇ ਜ਼ਿੰਮੇਵਾਰ ਮਾਲਕ ਪਿੱਛੇ ਮਾਲਾ ਵਾਲੇ ਪਿੱਛੇ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਚੱਕ ਮੰਡੇਰਾ ਵਾਲਿਆਂ ਨੇ ਸਾਡਾ ਮੁੰਡਾ ਮਾਰ ਕੇ ਸਾਨੂੰ ਕੋਈ ਗੱਲਬਾਤ ਨਹੀਂ ਦੱਸੀ। ਸਾਨੂੰ ਕਹਿੰਦੇ ਫਰਾਹਾ ਲੈ ਲਿਆ। ਜਦ ਅਸੀਂ ਆਏ ਤਾਂ ਮੁੰਡਾ ਚੰਗਾ ਭਲਾ ਮੰਜੇ ਤੇ ਪਿਆ ਸੀ, ਕੋਈ ਫਰਾਹੇ ਵਾਲੀ ਸਾਨੂੰ ਗੱਲ ਨਹੀਂ ਲੱਗੀ। ਤੇ ਚੱਕ ਮੰਡੇਰਾ ਵਾਲੇ ਵੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰ, ਕੀ ਨਾਮ ਤੁਹਾਡਾ?
ਚਰਨਜੀਤ ਪਾਲ ਜੀ।
ਕੀ ਡੈਜਿਗਨੇਸ਼ਨ, ਅਹੁਦਾ ਕੀ ਤੁਹਾਡਾ?
ਸਰਪੰਚ ਸਾਹਿਬ ਜੀ।
ਕਿਹੜੇ ਪਿੰਡ ਤੋਂ?
ਮਾਹਿਲ ਗਹਿਲਾ ਤੋਂ ਜੀ।
ਕੀ ਘਟਨਾ ਵਾਪਰੀ ਹੈ ਜਿਹੜੀ ਤੁਹਾਡੇ ਪਿੰਡ?
ਕੱਲ੍ਹ ਜੀ ਧਰਮਵੀਰ ਲੜਕਾ ਸਾਡੇ ਦਿਆਲਪੁਰ ਤੋਂ ਨਾ ਕਾਫੀ ਦੇਰ ਤੋਂ ਇੱਥੇ 20-25 ਸਾਲ ਤੋਂ ਰਹਿ ਰਿਹਾ ਸਮੇਤ ਪਰਿਵਾਰ ਜੀ। ਉਹਦਾ ਮੈਰਿਜ ਵੀ ਇੱਥੇ ਹੀ ਹੋਈ ਆ ਅਤੇ ਇਹ ਕੁਛ ਪਹਿਲਾਂ ਤੋਂ ਹੀ ਮਾੜਾ ਮੋਟਾ ਨਸ਼ਾ ਨੁਸ਼ਾ ਲੈ ਲੈਂਦਾ ਸੀਗਾ ਜੀ, ਸ਼ਰਾਬ ਸ਼ਰੂਬ ਦਾ ਆਦੀ ਰਿਹਾ ਕਾਫੀ। ਲੋਕਾਂ ਤੋਂ ਕਾਫੀ ਪੈਸੇ ਨੇ, ਕਿਸੇ ਤੋਂ 2000, ਕਿਸੇ ਤੋਂ 1000, ਕਿਸੇ ਤੋਂ ਕੁਛ, ਕਈਆਂ ਬੰਦਿਆਂ ਤੋਂ ਪੈਸੇ ਪੂਸੇ ਲੈਂਦੇ ਲਏ ਆ ਅਤੇ ਕਈ ਬੰਦੇ ਇਹਨਾਂ ਤੋਂ ਮੰਗਣ ਮੁੰਗਣ ਵੀ ਆਉਂਦੇ ਰਹੇ ਆ। ਕੁਛ ਬੰਦਿਆਂ ਤੋਂ ਇਹਨੇ ਜ਼ਿਆਦਾ ਵੀ ਪੈਸੇ ਲਏ ਹੋਏ ਆ। ਕੱਲ੍ਹ ਕੋਈ ਤਕਰੀਬਨ ਸਵੇਰੇ ਇਹ ਆਪਣੇ ਪਰਿਵਾਰ ਦੇ ਨਾਲ ਠੀਕ ਠਾਕ ਰੋਟੀ ਪਾਣੀ ਖਾ ਕੇ ਆਪਣੇ ਆਪਣੀ ਡਿਊਟੀਆਂ 'ਤੇ ਗਏ ਆ। ਉਹਦੀ ਘਰ ਵਾਲੀ ਆਪਣੀ ਡਿਊਟੀ 'ਤੇ ਚਲ ਗਈ। ਮੈਨੂੰ ਤਕਰੀਬਨ ਇਹ 10 ਕੁ ਵਜੇ ਦੇ ਕਰੀਬ, 10, 10:15 ਦੇ ਕਰੀਬ ਪਿੰਡ ਦੇ ਜਿੱਧਰ ਆਂਗਣਵਾੜੀ ਸੈਂਟਰ ਆ ਉੱਧਰ ਮਿਲਿਆ ਅਤੇ ਇਹ ਆਪਣੀ ਘਰ ਵਾਲੀ ਤੋਂ ਕੁਛ ਪੈਸੇ ਲੈ ਕੇ ਆਇਆ ਅਤੇ ਇਹ ਘਰ ਨੂੰ ਆ ਗਿਆ ਅਤੇ ਮੈਂ ਆਪਣੇ ਕੰਮ ਨੂੰ ਲੱਗ ਗਿਆ ਜੀ। ਮੈਨੂੰ ਥੋੜ੍ਹੀ ਦੇਰ ਬਾਅਦ ਫੇਰ ਪਤਾ ਲੱਗਾ ਕਿ ਕੋਈ 12 ਕੁ ਵਜੇ ਦੇ ਕਰੀਬ, 12, 12:30 ਦੇ ਕਰੀਬ ਵੀ ਇੱਦਾਂ ਇੱਦਾਂ ਡੈੱਥ ਹੋਈ। ਮੈਂ ਜਿਹਦਾ ਫੋਨ ਆਇਆ ਉਹਨੂੰ ਮੈਂ ਕਿਹਾ ਵੀ ਇਹ ਤਾਂ ਯਾਰ ਮੈਂ ਹੁਣ ਦੇਖਿਆ ਹਜੇ ਥੋੜ੍ਹੀ ਦੇਰ।
ਸਰਪੰਚ ਸਾਹਿਬ, ਡੈਥ ਕਿੱਦਾਂ ਹੋਈ?
ਡੈੱਥ ਭਾਜੀ ਉਹਨੇ ਆ ਕੇ ਘਰੇ ਕਹਿੰਦੇ ਫਾਹਾ ਲੈ ਲਿਆ ਜੀ ਅਤੇ ਇੱਕ ਪੱਗ ਦੇ ਨਾਲ ਘਰੇ ਅੰਦਰੋਂ ਕੁੰਡਾ ਲਾ ਲਿਆ ਸੀਗਾ ਜੀ। ਕੁੰਡਾ ਲਾ tv ਟੂਵੀ ਲਾ ਕੇ, ਜੋ ਮੈਨੂੰ ਬਾਕੀਆਂ ਨੇ ਦੱਸਿਆ ਵੀ ਅੰਦਰ tv ਚੱਲਦਾ ਪਿਆ ਸੀ। ਉਹ ਕੁੜੀ ਜਦੋਂ ਆਪਣੀ ਡਿਊਟੀ ਤੋਂ ਘਰੇ ਆਈ, ਉਹਨੇ ਆ ਕੇ ਕੁੰਡਾ ਖੜਕਾਇਆ ਕਾਫੀ ਅਤੇ ਉਹਨੇ ਕੁੰਡਾ ਨਹੀਂ ਖੋਲ੍ਹਿਆ। ਫਿਰ ਉਹਨੇ ਆ ਕੇ ਗੁਆਂਢੀਆਂ ਨੂੰ ਹਾਕ ਮਾਰੀ। ਇੱਕ ਮੁੰਡਾ ਗੁਆਂਢੀਆਂ ਦਾ ਆਇਆ ਅਤੇ ਉਹਨੇ ਹੋਰ ਵੀ ਇੱਕ ਦੋ ਬੰਦਿਆਂ ਨੂੰ ਇਕੱਠੇ ਕੀਤਾ ਅਤੇ ਜਨਾਨੀ ਜਾਨੀ ਉਨੀ ਦੇਰ ਦੇ ਵਿੱਚ ਗੁਆਂਢੀਆਂ ਦੇ ਕੁੱਤਾ ਸੀਗਾ, ਉਹਨਾਂ ਨੂੰ ਹਾਕ ਮਾਰ ਕੇ ਕਿਹਾ ਵੀ ਕੁੱਤਾ ਅੰਦਰ ਬੰਨ੍ਹ ਦਿਓ ਅਤੇ ਮਾੜਾ ਜਿਹਾ ਕੋਠੇ ਦੀ ਮੈਂ ਲੰਘਣਾ ਵੀ ਉਹ ਅੰਦਰੋਂ ਕੁੰਡਾ ਨਹੀਂ ਖੋਲ੍ਹ ਰਹੇ ਨਿਆਣੇ। ਅਤੇ ਉਹ ਜਦੋਂ ਅੰਦਰ ਗਈ ਤਾਂ ਉਹਨੇ ਪਹਿਲਾਂ ਗੇਟ ਖੋਲ੍ਹਿਆ। ਗੇਟ ਖੋਲ੍ਹ ਕੇ ਉਹਨੇ ਜਿਹੜੇ ਬਾਹਰ ਮੁੰਡੇ ਗੁਆਂਢੀਆਂ ਨੂੰ ਬੁਲਾਇਆ ਸੀ ਉਹ ਆਏ ਅਤੇ ਜਾਨੂੰ ਇਹ ਅੰਦਰ ਗਈ ਤਾਂ ਇਹਨੇ ਦੇਖਿਆ ਕਿ ਅੰਦਰ ਜਾ ਕੇ ਇਹਨੇ ਚੀਕ ਮਾਰ ਦਿੱਤੀ ਮੁੰਡਿਆਂ ਦੇ ਕਹਿਣ 'ਤੇ ਵੀ ਦੇਖਣ 'ਤੇ ਵੀ ਉਹ ਜਦੋਂ ਨੱਠ ਕੇ ਗਏ ਤਾਂ ਅੰਦਰ ਉਹ ਉਹਨਾਂ ਨੇ ਲਟਕੇ ਹੋਏ ਸੀ। ਮੁੰਡਿਆਂ ਨੇ ਨੱਠ ਕੇ ਜਾ ਕੇ ਫਟਾਫਟ ਕੋਈ ਚੀਜ਼ ਨਾਲ ਉਹਨੂੰ ਦੇ ਜਿਹੜਾ ਉਹਦੇ ਗਲ 'ਚ ਪੱਗ ਸੀਗੀ।
ਦੂਜੇ ਪੱਖ ਦਾ ਇਹ ਆ ਮਸਲਾ ਕਿ ਉਹ ਕਹਿੰਦੇ ਉਹ ਫਾਹਾ ਨਹੀਂ ਲਿਆ, ਉਹਨੂੰ ਮਾਰਿਆ ਗਿਆ ਮੈਂਟਲੀ ਡਿਸਟਰਬੈਂਸ ਕਰਕੇ ਜਾਂ
ਨਹੀਂ, ਇੱਦਾਂ ਦੀ ਤਾਂ ਕੋਈ ਨਹੀਂ ਹੈਗੀ ਜੀ। ਕਿਉਂ ਦੇ ਆਪ ਕੰਮ ਕਰਦਾ ਸੀਗਾ ਜੀ, ਦੇ ਇੱਥੇ ਉਹਦਾ ਨਾਂ ਕੀ ਆ, ਖਮਾਚੋ ਇਹਦੀ ਦੁਕਾਨ ਹੈ ਟਾਇਰਾਂ ਦੀ ਜੀ। ਤਕਰੀਬਨ ਆਪ 500-700 ਹਜ਼ਾਰ ਕਮਾਉਣੇ ਵਾਲਾ ਆ, ਪਰ ਇਹ ਮੁੰਡਾ ਨਸ਼ੇ ਦੇ ਕਾਰਨ ਵੀ ਮਾੜਾ ਮੋਟਾ ਖਾ ਪੀ ਲੈਂਦਾ ਕਰਕੇ ਉਹਦਾ ਕਿਰਾਇਆ ਵੀ ਨਹੀਂ ਦੇ ਸਕਿਆ। ਇਹ ਵੀ 8-9 ਮਹੀਨਿਆਂ ਦਾ ਕਿਰਾਇਆ ਉਹਦਾ ਮੈਨੂੰ, ਮੈਂ ਤਾਂ ਹਜੇ ਖੜ੍ਹਾ ਸੀ, ਉਹ ਵੀ ਮੈਨੂੰ ਮਾੜੀ ਮੋਟੀ ਕੰਪਲੇਂਟ ਆਈ ਸੀਗੀ ਵੀ ਇਹਨਾਂ ਤੋਂ ਕਿਰਾਇਆ ਦਵਾਇਆ ਜਾਏ। ਅਤੇ ਉੱਦਾਂ ਤਾਂ ਵੈਸੇ ਇਹਨਾਂ ਦੀ ਘਰ ਦੀ ਕੋਈ ਗੱਲ ਇੱਦਾਂ ਦੀ ਆ ਪੰਚਾਇਤ 'ਚ ਨਹੀਂ ਆਈ ਕਦੇ ਵੀ ਕੋਈ ਲੜਾਈ ਝਗੜਾ ਜਾਂ ਕਿਸੇ ਤਰ੍ਹਾਂ ਦੀ ਕੋਈ ਇੱਦਾਂ ਦੀ।
ਲੜਾਈ ਝਗੜਾ ਜਾਂ
ਪਰ ਆਹ ਜ਼ਰੂਰ ਦੋ ਚਾਰ ਵਾਰੀ ਆਈ ਆ ਵੀ ਮੈਂ ਯਾਰ ਪੈਸੇ ਲੈਣੇ ਉਹਨਾਂ ਤੋਂ, ਉਹਨਾਂ ਤੋਂ ਪੈਸੇ ਦਵਾ ਦਿਓ। ਇਸ ਗੱਲ ਨੂੰ ਇੱਕ ਦੋ ਵਾਰੀ ਉਹਨਾਂ ਨੂੰ ਮੈਂ ਕਿਹਾ ਵੀ ਦਵਾ। ਹੋਰ।
ਸਲੀਮ ਜੀ, ਦੱਸਿਓ ਮਾਹਿਲ ਗਹਿਲਾ ਜਿਹੜਾ ਘਟਨਾ ਵਾਪਰੀ ਆ, ਉਹ ਕੀ ਹੋਇਆ,
ਹਾਂ, ਕੱਲ੍ਹ ਕਿੰਨੇ ਕੁ ਵਜੇ ਇਤਲਾਹ ਆਈ ਸੀ ਆਪਾਂ ਨੂੰ? ਸ਼ਾਮੀ? ਅੱਛਾ, ਕੱਲ੍ਹ 4-5 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਐਸ ਰਘਬੀਰ ਨੂੰ। ਮੌਕੇ 'ਤੇ ਗਏ ਸੀਗੇ, ਇਹਨਾਂ ਨੇ ਮੌਕੇ 'ਤੇ ਉਹਦੀ ਵਾਈਫ ਦਾ ਬਿਆਨ ਲਿਖਿਆ, ਜੋ ਪੰਚਾਇਤ ਉੱਥੇ ਪਿੰਡ ਦੀ ਬੈਠੀ, ਜੋ ਕਾਰਵਾਈ ਬਣਦੀ ਉਹ ਕਰ ਰਹੇ ਨੇ।
ਕੀ ਕਾਰਵਾਈ ਬਣਦੀ ਹੈ ਤੇ ਕੀ ਨਾਮ ਸੀ ਬੰਦੇ ਦਾ ਔਰ ਕੀ ਕੀ ਹੈਪਨਿੰਗ ਹੋਈ ਹੈ
ਬੰਦੇ ਦਾ ਨਾਂ ਸੀਗਾ ਧਰਮਵੀਰ ਸੁਮਨ। ਧਰਮਵੀਰ ਸੁਮਨ ਸੀਗਾ, ਸਨ of Gurmukh Ram, ਵਾਸੀ ਦਿਆਲਪੁਰ, ਹਾਲ ਵਾਸੀ ਮਾਹਿਲ ਗਹਿਲਾਂ। 25-26 ਸਾਲ ਤੋਂ ਮਾਹਿਲ ਗਹਿਲਾਂ ਰਹਿ ਰਿਹਾ ਪਰਿਵਾਰ ਸਮੇਤ, ਤੇ ਇਹਨੇ ਕੱਲ੍ਹ ਕਿਸੇ ਨਿੱਜੀ ਪਰੇਸ਼ਾਨੀ ਕਰਕੇ ਫਾਹਾ ਲੈ ਲਿਆ। ਉਹਦਾ ਕਾਰਵਾਈ ਕਰਕੇ ਪੋਸਟਮਾਰਟਮ ਕਰਾ ਰਹੇ ਹਾਂ, ਉਹ ਮੈਡੀਕਲ ਰਿਪੋਰਟ ਆ ਉਹਦੇ ਆਧਾਰ 'ਤੇ ਕਾਰਵਾਈ ਕੀਤੀ ਜਾਵੇਗੀ।
ਤੇ ਹੁਣ ਕਾਰਵਾਈ ਕਿਹੜੀ ਕਰ ਰਹੇ?
ਚਲੋ 174।
174।
ਹਾਂਜੀ।
ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧਰਮਵੀਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਧਰਮਵੀਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਧਰਮਵੀਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ।
ਸਰ, ਕੀ ਨਾਮ ਆਪਣਾ?
ਸੋਹਣ ਲਾਲ ਮੋਮੀ, ਵਾਈਸ ਪ੍ਰਧਾਨ ਬੀਐਸਪੀ ਬਹੁਜਨ ਸਮਾਜ ਪਾਰਟੀ, ਹਲਕਾ ਫਿਲੌਰ।
ਅੱਜ ਕੀ ਘਟਨਾ ਜਿਹੜੀ ਵਾਪਰੀ ਆ, ਤੁਸੀਂ ਬੰਗਾ ਸਦਰ ਥਾਣੇ ਦੇ ਮੂਹਰੇ ਧਰਨਾ ਦਿੱਤਾ?
ਅੱਜ ਬੰਗਾ ਥਾਣੇ ਦੇ ਅੰਦਰ ਜਿਹੜਾ ਕਿ ਧਰਮਵੀਰ ਸੀਗਾ ਦਿਆਲਪੁਰ ਤੋਂ ਜੰਪਲ, ਉਹ ਆਪਣੇ ਇੱਥੇ ਗਹਿਲ ਮਜਾਰੀ ਰਹਿ ਰਿਹਾ ਸੀਗਾ। ਹਾਂਜੀ, ਮਾਲ ਗਹਿਲਾਂ ਰਹਿ ਰਿਹਾ ਸੀਗਾ ਤੇ ਉਹਦਾ ਜਿਹੜਾ ਸੀਗਾ ਉਹਦਾ ਸਾਲਾ ਸੀਗਾ, ਉਹਦੇ ਸਾਲੇ ਨੂੰ ਕੋਈ ਪੈਸੇ ਦੀ ਜ਼ਰੂਰਤ ਹੋਊਗੀ ਉਹਦੇ ਆਪਣੇ ਸਾਲੇ ਨੂੰ ਉਹਨੇ ਸੰਤੋਖ ਲਾਲ ਤੋਂ ਪੈਸੇ ਦਵਾਤੇ, ਸਾਲੇ ਕੋਲੋਂ ਪੈਸਾ ਨਹੀਂ ਮੁੜ ਸਕਿਆ ਤੇ ਉਹ ਜਿਹੜਾ ਸੰਤੋਖ ਲਾਲ ਸੀ ਇਹਨੂੰ ਉਹ ਮਰਨ ਤੇ ਮਜਬੂਰ ਕੀਤਾ ਉਹਨੇ, ਜਲੀਲ ਕੀਤਾ ਉਹਨੂੰ।
ਮਾਲ ਗਏ।
ਉਹ ਤੋਂ ਦੁਖੀ ਹੋ ਕੇ ਜਿਹੜਾ ਕਿ ਉਹ ਆਤਮ ਹੱਤਿਆ ਉਹਨੂੰ ਕਰਨੀ ਪਈ ਆ। ਅਸੀਂ ਅੱਜ ਇਸ ਥਾਣੇ ਧਰਨੇ ਦੇ ਮੂਹਰੇ ਇਸ ਕਰਕੇ ਬੈਠੇ ਆ ਕਿ ਅਸੀਂ ਜਿਹੜਾ ਧਰਮਵੀਰ ਦੇ ਇਨਸਾਫ ਨੂੰ ਦਿਵਾਉਣਾ ਚਾਹੀਦਾ, ਉਹ ਜਿਹੜਾ ਉਹਦੇ ਕਾਤਲ ਆ ਉਹਨਾਂ ਨੂੰ ਗ੍ਰਿਫਤਾਰ ਕਰੋ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੋ, ਪਰਚਾ ਦਰਜ ਕਰੋ।
ਬਾਪੂ ਜੀ, ਕੀ ਨਾਂ ਤੁਹਾਡਾ?
ਗੁਰਮੁਖ ਰਾਮ।
ਗੁਰਮੁਖ ਜੀ, ਕੀ ਲੱਗਦਾ ਸੀਗਾ ਜਿਹਨੇ ਆਤਮ ਹੱਤਿਆ ਕੀਤੀ ਤੁਹਾਡੇ?
ਮੇਰੇ ਲੱਗਦਾ ਹੈ।
ਕੀ ਕਿੱਥੇ ਰਹਿੰਦਾ ਸੀਗਾ ਇਹ?
ਮਾਲ।
ਟਿਕਟ ਕਿੱਦਾਂ ਹੋਇਆ, ਮਤਲਬ ਤੁਹਾਨੂੰ ਕਿੱਦਾਂ ਪਤਾ ਲੱਗਾ ਉਹਨੇ ਆਤਮ ਹੱਤਿਆ ਕਰ ਲਈ?
ਸਾਡੇ ਕੋਲ ਤਾਂ ਪਿੰਡ ਗਿਆ ਸੀ, ਕਹਿੰਦਾ ਜੀ ਮੈਂ ਨਾ ਉਹ ਦੁਆ ਕਰਦੇ ਆ, ਉਹ ਧੱਕੇਸ਼ਾਹੀ ਮੇਰੇ ਨਾਲ ਕਰਦੇ ਆ, ਮੈਨੂੰ ਸਰਵ ਕਰਦੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਲਿਆ ਕੇ ਪਜਾ ਕੇ ਦੇ ਭੇਜਤਾ ਤੈਨੂੰ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਪੇ ਸਮਝ ਲਊਂ। ਕਹਿੰਦਾ ਉਹ ਰਿਪੋਰਟਾਂ ਦੇਣ ਨੂੰ ਫਿਰਦੇ ਨੇ ਇੱਥੇ। ਮੈਂ ਕਿਹਾ ਕੋਈ ਗੱਲ ਨਹੀਂ, ਰਿਪੋਰਟ ਦੇ ਦਊਗਾ, ਆਪੇ ਛਡਾ ਲੈਣਾ। ਉਹ ਘਰ ਨੂੰ ਚਲਾ ਗਿਆ, ਮੁੜ ਕੇ ਫੇਰ ਆ ਕੇ ਆਹ ਕੰਮ ਕਰ ਲਿਆ।
ਤੇ ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ?
ਉਹਦਾ ਇਨਸਾਫ ਚਾਹੀਦਾ ਹੋਰ ਕੀ।
ਨਹੀਂ, ਇਨਸਾਫ ਕਿੱਦਾਂ ਚਾਹੀਦਾ? ਪੁਲਿਸ ਨੇ ਤਾਂ 174 ਦੀ ਕਾਰਵਾਈ ਕੀਤੀ ਆ ਤੇ ਉਹਨੇ ਆਪਣੇ ਆਪ ਆਤਮ ਹੱਤਿਆ ਕੀਤੀ ਆ।
ਆਪਣੇ ਆਪ ਨੂੰ ਤਾਂ ਕਦੋਂ ਕਿਸੇ ਨੇ ਜ਼ਰੀਏ ਕੀਤੀ ਹੈ। ਆਪਣੇ ਆਪ ਕੋਈ ਬੰਦਾ ਕਰਦਾ, ਕੋਈ ਉਹਨੂੰ ਪ੍ਰੋਬਲਮ ਪਈ ਹੋਊ ਤਦੇ ਕੀਤੀ ਉਹਨੇ।
ਡੀਐਸਪੀ ਸਾਹਿਬ ਨਾਲ ਮਿਲੋ। ਦੇਖੋ, ਅਸੀਂ ਇੱਥੇ ਮਿਹਨਤਾਂ ਨਹੀਂ ਕਰਨੀਆਂ, ਨਾ ਅਸੀਂ ਪਹਿਲਾਂ ਕਦੇ ਕੀਤੀਆਂ। ਸਾਨੂੰ ਆਪਣਾ ਹੱਕ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਇਹ ਸਾਡੀ ਬੇਨਤੀ ਰੱਖ ਲਓ, ਚਾਹੇ ਸਾਡੀ ਚੇਤਾਵਨੀ ਰੱਖ ਲਓ, ਅਸੀਂ ਵੱਡੇ ਲੈਵਲ ਤੇ ਧਰਨਾ ਲਾਵਾਂਗੇ। ਔਰ ਇਹ ਅਸੀਂ ਅੰਦਰ ਵੀ ਦੱਸ ਕੇ ਆਏ ਆ, ਉਹਨਾਂ ਨੇ ਪੱਲਾ ਝਾੜ ਦਿੱਤਾ ਵੀ ਸਾਨੂੰ ਪ੍ਰੂਫ ਦਿਓ। ਦੱਸੋ ਹੁਣ ਜਿਹਦਾ ਪੁੱਤ ਫਾਹਾ ਲੈ ਕੇ ਮੁੱਕਿਆ ਕਿ ਅਸੀਂ ਇਹ ਦੇਖਣਾ, ਅਸੀਂ ਪ੍ਰੂਫ ਦੇਖਣੇ ਆ। ਉਹ ਜਿਸ ਬੰਦੇ ਨੇ ਉਹਦੀ ਪੋਸਟਮਾਰਟਮ ਦੇਖੀ ਜਾਵੇ, ਉਹਦੀ ਇਨਕੁਆਇਰੀ ਕੀਤੀ ਜਾਵੇ। ਉਹਨਾਂ ਨੂੰ ਮੋਬਾਈਲਾਂ ਦੇ ਵਿੱਚ ਧਮਕੀਆਂ ਆਈਆਂ, ਉਹਨਾਂ ਦੇ ਭਰਾ ਨੂੰ, ਉਹਨਾਂ ਦੇ ਬਜ਼ੁਰਗ ਨੂੰ ਮੰਨ ਲਓ ਧਮਕੀਆਂ ਦਾ ਚੱਲੀਆਂ ਵੀ ਪੈਸੇ ਲੈਣੇ ਆ। ਅਸੀਂ ਨਹੀਂ ਇਹ ਗੱਲ ਕਹਿੰਦੇ, ਉਹ ਇਨਕੁਆਇਰੀ ਕਿਹੜੀ ਬੈਠਣੀ, ਉਹ ਬਾਅਦ ਦੀਆਂ ਗੱਲਾਂ, ਪਹਿਲਾਂ ਇਨਸਾਫ ਹੋਣਾ ਚਾਹੀਦਾ। ਠੀਕ ਹੈ ਜੀ, ਔਰ ਆਪਾਂ ਸੱਚ ਦੇ ਨਾਲ ਖੜੇ ਹਾਂ ਜੀ।
ਕੀ ਨਾ ਭਾਈ ਆਪਣਾ?
ਮੇਰਾ ਨਾਮ ਡੋਗਰ ਰਾਮਾ ਜੀ, ਅੰਬੇਡਕਰ ਸੈਨਾ ਮੂਲ ਨਿਵਾਸੀ ਦਾ ਪ੍ਰੈਜ਼ੀਡੈਂਟ ਹੈ ਜੀ। ਜੈ ਭੀਮ, ਜੈ ਭਾਰਤ।
ਅੱਜ ਕੀ ਜਿਹੜੀ ਘਟਨਾ ਵਾਪਰੀ ਆ, ਤੁਹਾਨੂੰ ਇੱਥੇ ਧਰਨਾ ਲਾਉਣਾ ਪਿਆ?
ਇਹ ਘਟਨਾ ਸਾਡੇ ਬਜ਼ੁਰਗ ਹੈ ਜੀ ਗੁਰਮੁਖ ਸਾਹਿਬ, ਮੰਨ ਲਓ ਬਹੁਤ ਹੀ ਵਧੀਆ ਨੇਕ ਦਿਲ ਇਨਸਾਨ ਆ ਜੀ। ਇਹਨਾਂ ਦੇ ਜਿਹੜੇ ਲੜਕੇ ਨੇ ਮੰਨ ਲਓ ਨਾ ਫਾਹਾ ਲਿਆ ਜੀ ਪਿੰਡ ਮੰਨ ਲਓ ਮਾਹਿਲ ਗਹਿਲਾ। ਅਸੀਂ ਤਾਂ ਇਹ ਸਾਨੂੰ ਪਤਾ ਲੱਗਾ ਸੀ ਵੀ ਕੱਲ੍ਹ ਇਹ ਬਜ਼ੁਰਗ ਔਰ ਸਰਪੰਚ ਸਾਹਿਬ ਇੱਥੇ ਥਾਣੇ ਆ ਕੇ ਗਏ ਸੀਗੇ, ਇਹਨਾਂ ਦੀ ਮੰਨ ਲਓ ਮਾੜੀ ਵੀ ਸੁਣਵਾਈ ਨਹੀਂ ਹੋਈ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਅਸੀਂ ਸਾਡੇ ਜਿਹੜੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਸੰਗਤਾਂ ਆ ਜਾਂ ਬਾਬਾ ਸਾਹਿਬ ਨੂੰ ਮੰਨਣ ਵਾਲੇ, ਜੇ ਸਾਡੀ ਹੀ ਨਹੀਂ ਥਾਣਿਆਂ ਕਚਹਿਰੀਆਂ ਸੁਣਵਾਈ ਹੋਣੀ ਤਾਂ ਫਿਰ ਹੋਰ ਸਾਡੀ ਕਿੱਥੇ ਹੋਣੀ ਹੈ ਜੀ ਮੰਨ ਲਓ। ਤੇ ਜਿਹੜਾ ਸੱਚ ਔਰ ਝੂਠ ਉਹ ਤਾਂ ਬਾਅਦ ਦੀ ਗੱਲ ਆ, ਪਹਿਲਾਂ ਮੰਨ ਲਓ ਜਿਹੜਾ ਬਜ਼ੁਰਗ ਆ ਜਿਨ੍ਹਾਂ ਦੇ ਲੜਕੇ ਦੀ ਮੰਨ ਲਓ ਫਾਹਾ ਲਿਆ ਜਾਂ ਜਿਹੜੇ ਸਰਪੰਚ ਸਾਹਿਬ ਆ ਮੰਨ ਲਓ ਜਿਹੜੇ ਰਿਸਪੈਕਟਡ ਆ ਮੰਨ ਲਓ, ਤੇ ਜੇ ਉਹਨਾਂ ਦੀ ਨਾ ਮੰਨ ਲਓ ਥਾਣਿਆਂ ਦੇ ਵਿੱਚ ਸੁਣਵਾਈ ਹੈ ਨਹੀਂ, ਮੈਂ ਤਾਂ ਕਹਿੰਦਾ ਵੀ ਸਾਨੂੰ ਪੁਲਿਸ ਦਾ ਕੋਈ ਫਾਇਦਾ ਹੈ ਨਹੀਂ ਮੰਨ ਲਓ। ਅਸੀਂ ਤਾਂ ਪ੍ਰਸ਼ਾਸਨ ਦੀ ਇੱਥੇ ਮੁਰਦਾਬਾਦ ਲਾ ਰਹੇ ਹਾਂ। ਜਿਹੜੀ ਇਨਕੁਆਇਰੀ ਬੈਠਣੀ ਆ, ਜਿਹੜੀ ਪੁੱਛਗਿੱਛ ਹੋਣੀ ਜਾਂ ਪੋਸਟਮਾਰਟਮ, ਉਹਦੇ ਆਧਾਰ ਤੇ ਕੀ ਹੋਣਾ ਉਹ ਬਾਅਦ ਦੀਆਂ ਗੱਲਾਂ ਜੀ। ਮੰਨ ਲਓ ਪਹਿਲਾਂ ਇਹ ਬਜ਼ੁਰਗਾਂ ਦਾ ਜਾਂ ਜਿਹੜੀ ਪੰਚਾਇਤ ਆਈ ਆ, ਇਹਨਾਂ ਦੀ ਸੁਣਵਾਈ ਤਾਂ ਹੋਣੀ ਚਾਹੀਦੀ ਆ।
ਜੇ ਮਤਲਬ ਸੁਣਵਾਈ ਨਹੀਂ ਹੁੰਦੀ, ਪੁਲਿਸ ਨੇ 174 ਦਾ ਪਰਚਾ ਦਰਜ ਕਰ ਲਿਆ, ਉਹ ਕਹਿੰਦੇ ਆ ਵਾਰਸਾਂ ਨੂੰ ਅਸੀਂ ਉਹਨਾਂ ਨੂੰ ਲਾਸ਼ ਦੇਣੀ ਆ, ਫਿਰ ਤੁਹਾਡਾ ਕੀ ਕੰਮ ਹੋਊਗਾ?
ਹਾਂਜੀ, ਫਿਰ ਸਾਡਾ ਜੀ ਵੱਡੇ ਲੈਵਲ ਤੇ ਧਰਨਾ ਲਾਵਾਂਗੇ। ਅਸੀਂ ਸੰਘਰਸ਼ਾਂ ਦੇ ਵਿੱਚੋਂ ਪੈਦਾ ਹੋਏ ਆ ਜੀ, ਸੰਘਰਸ਼ੀ ਆਂ, ਬਾਬਾ ਅੰਬੇਡਕਰ ਸਾਹਿਬ ਨੂੰ ਮੰਨਣ ਵਾਲੇ ਅਸੀਂ ਯੋਧੇ ਆ। ਜੇ ਸਾਨੂੰ ਇਨਸਾਫ ਨਾ ਮਿਲਿਆ ਸਾਡੇ ਬਜ਼ੁਰਗਾਂ ਨੂੰ, ਮੈਂ ਪਹਿਲਾਂ ਵੀ ਬੇਨਤੀ ਕੀਤੀ, ਜਿਹੜੀ ਰਿਪੋਰਟ ਆਉਣੀ ਆ, ਪੋਸਟਮਾਰਟਮ ਜਾਂ ਇਨਕੁਆਇਰੀ ਆ ਜਾਂ ਇਹਦੇ ਮੰਨ ਲਓ ਵੱਖਰਾ ਕੋਈ ਮਹਿਕਮਾ ਬਿਠਾ ਲਿਆ ਜਾਵੇ, ਤੇ ਜੇ ਅਫਸਰ ਸਾਡੀ ਇੱਕ ਸੁਣਵਾਈ ਨਹੀਂ ਕਰ ਰਿਹਾ, ਸਾਨੂੰ ਵਾਰ-ਵਾਰ ਇਹ ਕਹਿ ਰਿਹਾ ਵੀ ਮੈਂ ਨਹੀਂ ਕਰ ਸਕਦਾ, ਮੈਂ ਤਾਂ ਕਹਿੰਦਾ ਸਭ ਤੋਂ ਪਹਿਲਾਂ ਜਿਹੜੇ ਬੰਦੇ ਦੇ ਕਰਕੇ ਜਿਹੜਾ ਇਹਨੀ ਨਾਂ ਲਿਆ ਬਜ਼ੁਰਗਾਂ ਨੇ, ਉਹਨੂੰ ਜੇਲ੍ਹ 'ਚ ਸਿੱਟਣਾ ਚਾਹੀਦਾ। ਸੱਚ ਝੂਠ ਉਹ ਸਭ ਬਾਅਦ ਦੀਆਂ ਗੱਲਾਂ, ਉਹ ਤੇ ਇਨਕੁਆਇਰੀ ਬੈਠੇ, ਜੇ ਉਹ ਬੰਦਾ ਸੱਚਾ ਆ ਮੇਰੇ ਵੱਲੋਂ ਉਹਨੂੰ ਬਰੀ ਕਰਨ, ਉਹ ਬਾਅਦ ਦੀਆਂ ਗੱਲਾਂ। ਪਰ ਜੋ ਇਸ ਟਾਈਮ ਜੋ ਉਹਨਾਂ ਦੇ ਬਜ਼ੁਰਗਾਂ ਦਾ, ਜਿਨ੍ਹਾਂ ਦਾ ਪੁੱਤ ਜਿਹੜਾ ਇਸ ਦੁਨੀਆ ਤੋਂ ਗਿਆ ਆ, ਅਲਵਿਦਾ ਹੋਇਆ, ਉਹਨਾਂ ਮਾਪਿਆਂ ਦੇ ਕੀ ਬੀਤਦੀ ਆ ਉਹ ਸਾਰੇ ਜਾਣਦੇ ਆ।